ਜਲਾਲਾਬਾਦ ਦੇ ਐਫਐਫ ਰੋਡ ਪਿੰਡ ਲਮੋਚੜ ਕਲਾਂ ਦੇ ਕੋਲ ਲੱਗਿਆ ਧਰਨਾ। ਜਾਣਕਾਰੀ ਅਨੁਸਾਰ ਦੱਸਿਆ ਜਾਂਦਾ ਹੈ ਕਿ ਇਹ ਧਰਨਾ ਲੱਗਣ ਦਾ ਕਾਰਨ ਕੀ ਹੈ। ਨੌਜਵਾਨ ਕੁਝ ਰੇਤੇ ਦਾ ਕੰਮ ਕਰਦੇ ਸਨ ਤੇ ਆਪਣਾ ਟਰਾਲੀ ਟਰੈਕਟਰ ਲੈ ਕੇ ਰੇਤਾ ਲੈਣ ਵਾਸਤੇ ਜਾਂਦੇ ਸਨ, ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਫੜ ਲਿਆ। ਫੜਨ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਥਾਣੇ ਪੁਲਿਸ ਲੈ ਕੇ ਜਾਂਦੀ, ਤਾਂ ਉਹਨਾਂ ਨਾਲ ਉੱਥੇ ਜਿਹੜੀ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਕਰਨ ਦੇ ਦੌਰਾਨ ਵਿੱਚ ਉਹਨਾਂ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਹੈ, ਜੋ ਕਿ ਉਸ ਦੀ ਮੌਤ ਤੋਂ ਬਾਅਦ ਪਿੰਡ ਵਾਸੀ ਭੜਕਦੇ ਨੇ ਅਤੇ ਉਹਨਾਂ ਦੀ ਲਾਸ਼ ਨੂੰ ਚੱਕ ਕੇ ਜਿਹੜਾ ਰੋਡ ਦੇ ਉੱਪਰ ਰੱਖ ਦਿੰਦੇ ਨੇ। ਇਸ ਮੌਕੇ ਤੇ ਪਿੰਡ ਵਾਸੀਆਂ ਅਤੇ ਲੋਕਾਂ ਨੇ ਇਹ ਮੰਗ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਹੈ, ਤਾਂ ਇਸ ਦੀ ਜਿਹੜੀ ਇਨਸਾਫ ਦੀ ਮੰਗ ਅਸੀਂ ਕੀਤੀ, ਤਾਂ ਉਹਨਾਂ ਨੇ ਸਾਨੂੰ ਉਲਟਾ ਆਵਾਂ ਤਾਵਾਂ ਬੋਲਿਆ। ਪਰ ਗੱਲ ਇਹ ਹੈ ਹੈਰਾਨੀ ਵਾਲੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਕਿਵੇਂ ਬੰਦਾ ਮਰਿਆ ਤੇ ਕਿਉਂ ਉਹਨਾਂ ਨੇ ਮਾਰਿਆ। ਇਹ ਹੁਣ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ ਇੱਥੋਂ ਦੇ ਲੋਕਾਂ ਨਾਲ ਔਰ ਪਰਿਵਾਰਕ ਮੈਂਬਰਾਂ ਨਾਲ। ਇਸ ਮੌਕੇ ਤੇ ਸਰਦਾਰ ਸ਼ੇਰ ਸਿੰਘ ਘੁਬਾਇਆ, ਮੈਂਬਰ ਪਾਰਲੀਮੈਂਟ ਫਿਰੋਜ਼ਪੁਰ ਵੀ ਪਹੁੰਚੇ ਨੇ। ਉਹਨਾਂ ਨੇ ਕੀ ਕਿਹਾ, ਉਹ ਵੀ ਤੁਸੀਂ ਸਾਰੀ ਗੱਲਬਾਤ ਸੁਣੋ। ਆਖਰ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਨੇ ਚੌਂਕੀ ਇੰਚਾਰਜ ਦੇ ਖਿਲਾਫ ਕੀ ਬੋਲਿਆ, ਉਹ ਤੁਸੀਂ ਸਾਰੀ ਉਹਨਾਂ ਦੀ ਜ਼ੁਬਾਨੀ ਸੁਣੋ। ਤੇ ਹੁਣ ਤੁਹਾਡੀ ਉਸ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਵਾਵਾਂਗੇ, ਜਿਨ੍ਹਾਂ ਦਾ ਪਰਿਵਾਰ ਦਾ ਮੈਂਬਰ ਜਿਹੜਾ ਇਸ ਦੁਨੀਆ ਤੇ ਨਹੀਂ ਰਿਹਾ ਅਤੇ ਉਸ ਦੀ ਜਿਹੜੀ ਲਾਸ਼ ਹੈ ਉਹ ਐਫਐਫ ਰੋਡ ਪਿੰਡ ਲਮੋਚੜ ਕਲਾਂ ਦੇ ਰੋਡ ਦੇ ਉੱਪਰ ਪਈ ਹੈ ਇਨਸਾਫ ਦੀ ਮੰਗ ਲਈ। ਰਸਤੇ ਜਿਹੜੇ ਨੇ ਦੋਨੋਂ ਪਾਸੋਂ ਹੀ ਬੰਦ ਹੋ ਚੁੱਕੇ ਨੇ, ਆਵਾਜਾਈ ਜਿਹੜੀ ਠੱਪ ਹੋ ਚੁੱਕੀ ਹੈ ਤੇ ਜਿਹੜੀਆਂ ਵੱਡੀ ਕਤਾਰ ਦੇ ਵਿੱਚ ਜਿਹੜੀਆਂ ਇੱਥੇ ਲਾਈਨਾਂ ਜਿਹੜੀਆਂ ਟਰੱਕਾਂ ਔਰ ਵਹੀਕਲਾਂ ਦੀਆਂ ਲੱਗੀਆਂ ਹੋਈਆਂ ਨੇ ਤੇ ਲੋਕ ਵੀ ਜਿਹੜੇ ਖੱਜਲ ਖੁਆਰ ਹੋ ਰਹੇ ਨੇ। ਪਰ ਇਹ ਜਲਾਲਾਬਾਦ ਜਿਹੜਾ ਇੱਕ ਧਰਨਿਆਂ ਦਾ ਸ਼ਹਿਰ ਬਣ ਚੁੱਕਿਆ ਹੈ। ਆਓ ਹੁਣ ਕਰਦੇ ਹਾਂ ਗੱਲਬਾਤ ਪਰਿਵਾਰਕ ਮੈਂਬਰਾਂ ਨਾਲ ਔਰ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨਾਲ।
ਸੀ ਜਿੰਦਾ ਮੁੰਡਾ ਮੁੱਕਾ ਏ, ਉਹ ਗਰੀਬ ਹੈਗੇ ਸੀ। ਤੇ ਮਾਸੀ, 2 ਦਿਨ ਹੋ ਗਏ ਨੇ, ਮਿਸਤਰੀ ਘਰੇ ਬੈਠਾ, ਮੇਰੇ ਕੋਲ ਰੇਤਾ ਕੋਨੀ, ਨਾ ਪੈਸੇ ਹੈਗੇ। ਮੈਂ ਕਿਹਾ ਚੱਲ ਸਾਡੇ ਕੋਲ ਖੇਤਾਂ ਚ ਨਿਕਲਦਾ ਏ, ਅਸੀਂ ਵੀ ਕੱਢਾ ਏ। ਮੈਂ ਲੈ ਜਾ, ਸਾਡਾ ਵੀ ਮੁੰਡਾ ਨਾਲ ਲਗਾ ਏ, ਚੱਲ ਤੂੰ ਲੱਗ ਜਾਵੇ ਨਾਲ ਇਹਨਾਂ। 4000 ਉਹਨੇ ਟਰਾਲੀ ਵਾਲੇ ਮੰਗਾ ਏ। ਇਹਨਾਂ ਕੋ ਕੋਈ ਡਰ ਨਹੀਂ, ਭਰ ਦੇਸਾਂ ਏ। ਕਹਿੰਦੇ ਚੱਲ ਅਸੀਂ ਇੱਥੇ ਅੱਪੜ ਆਏ ਆ ਤੇ ਅੱਗੂ ਆ ਜਾਓ, ਸਾਨੂੰ ਘਰ ਦਾ ਕੋਈ ਨਹੀਂ ਪਤਾ। ਇਹ ਦੋਵੇਂ ਭਰਾ ਅੱਗੂ ਦੀ ਲੈਣ ਗਏ ਨੇ, ਇਹਨਾਂ ਨੂੰ ਨਹੀਂ ਪਤਾ, ਅੱਗੂ ਉਹਨਾਂ ਫੜ ਲਿਆ ਉਹਨਾਂ ਨੂੰ। ਉਹਨਾਂ ਨੂੰ ਫੜ ਤੇ ਅੰਦਰ ਕੁੱਟਦੇ ਪਏ ਸੀ ਤੇ ਇਹ ਵੀ ਗਏ ਚਲੇ, ਕਹਿੰਦੇ ਸਾਨੂੰ ਵੀ ਅਸੀਂ ਤਾਂ ਘਰ ਵਿਖਾਵਣ ਵਾਸਤੇ ਆਏ ਆ, ਸਾਨੂੰ ਕਿਹੜਾ ਫੜਦੇ ਪਏ ਨੇ।
ਉਹਨਾਂ ਨੂੰ ਉਹਨਾਂ ਅੰਦਰ ਕੁੱਟਦੇ ਰਹੇ, ਇਹਨਾਂ ਨੂੰ ਬਾਹਰ ਕੁੱਟ ਲਿਆ ਨੇ ਉੱਥੇ ਫੜ ਤੇ ਉੱਥੋਂ ਕੁੱਟਾ ਨੇ, ਫਿਰ ਚੌਂਕੀ ਲੈ ਗਏ ਨੇ। ਚੌਂਕੀ 'ਚ ਕੁੱਟ ਕੁੱਟ ਤੇ ਜਦੋਂ ਵੀ ਉਹਨੂੰ ਬੇਪਰਦ ਕਰ ਦਿੱਤਾ ਨੇ, ਉਹਦੇ ਢਿੱਡ 'ਚ ਵੀ ਇਹਦੇ ਵੀ ਮਾਰਦੇ ਰਹੇ ਨੇ। ਜਦੋਂ ਉਹ ਮੁੱਕ ਗਿਆ ਏ, ਫਿਰ ਕਹਿੰਦੇ ਇਹ ਆਂਦਾ ਉਹਨੂੰ ਪਾਣੀ ਦਿਓ ਚਾ, ਮੈਨੂੰ ਵੀ ਆਂਦਾ ਨਾ ਕਿ ਉਹਨੂੰ ਨਹੀਂ ਪਾਣੀ ਦੇਣਾ ਜਿੰਨਾ ਚਿਰ ਸਾਨੂੰ ਪੈਸੇ ਨਾ ਦਿੱਤੇ। ਇਹ ਆਂਦੇ ਸਾਡੇ ਘਰੇ ਤਾਂ ਜਾਓ, ਵੀ ਸਾਨੂੰ ਨਾਲ ਲਈ ਚਲੋ, ਸਾਡੇ ਘਰੇ ਚੱਲਦੇ ਰਹੋ, ਤੁਹਾਨੂੰ ਪੈਸੇ ਵੀ ਦਵਾ ਦੇ ਸਾਂ। ਕਹਿੰਦੇ ਨਹੀਂ ਆ ਕਿ ਇੱਥੇ ਹੀ ਪੈਸੇ ਆਣੇ ਚਾਹੀਦੇ ਨੇ। ਆਂਦੇ ਅਸੀਂ ਇੱਥੋਂ ਕਿਵੇਂ ਕੱਢੀਏ, ਸਾਡੇ ਕੋਲ ਵੇਖ ਲੋ ਕੋਈ ਨਹੀਂ ਹੈਗੇ, ਅਸੀਂ ਤਾਂ ਮਗਰ ਆਏ ਆ ਵੀ ਘਰ ਵਿਖਾਣਾ ਸੀ, ਘਰ ਵਿਖਾਉਣ ਵਾਸਤੇ ਵੀ ਚੱਲ ਟਰੈਲੀ ਲਈ ਆਂਦੇ ਨੇ ਰੇਤੇ ਦੀ। ਵੀ ਇਹਨਾਂ ਆਪ ਐਸਐਚ ਆਪ ਖੁਦ ਬਲਕਾਰ ਸਿੰਘ ਬੜਾ ਕੁੱਟਾ ਉਸ ਮੁੰਡੇ ਨੂੰ ਕੁੱਟ-ਕੁੱਟ ਤੇ ਜਦੋਂ ਮੁੱਕ ਗਿਆ ਫਿਰ ਇਹਨੂੰ ਛੱਡ ਦਿੱਤਾ ਨੇ। ਇਹਨੂੰ ਕਹਿੰਦੇ ਤੁਹਾਨੂੰ ਘਰੇ ਛੱਡਣੇ, ਆਂਦੇ ਨਹੀਂ ਮੈਨੂੰ ਪਹਿਲਾਂ ਮੁੰਡਾ ਵਿਖਾਓ, ਮੇਰੀ ਮਾਸੀ ਦਾ ਮੁੰਡਾ ਵਿਖਾਓ। ਆਂਦੇ ਨਹੀਂ ਹੈ ਕਿ ਤੁਹਾਨੂੰ ਘਰੇ ਛੱਡ ਆਣੇ ਆ। ਫਿਰ ਉੱਤੇ ਝਾੜੀਆਂ 'ਚ ਸੱਟ ਦਿੱਤਾ ਨੇ ਉਰਾਂ। ਫਿਰ ਇਹਨੇ ਰੋਲਾ ਪਾਇਆ, ਕਹਿੰਦੇ ਇੱਥੇ ਨਾ ਸਾਨੂੰ ਸੱਟੋ ਤੇ ਅੱਡੇ ਤੇ ਸੱਟਿਓ। ਫਿਰ ਰਾਤੀ ਫਿਰ ਗੱਡੀ ਤੇ ਲੱਦ ਤੇ ਫਿਰ ਅੱਡੇ ਤੇ ਸੱਟ ਆਏ ਨੇ। ਫਿਰ ਇਹ ਘਰੇ ਕਿਸੇ ਅਸੀਂ ਤਾਂ ਮੰਗ ਇਹ ਕਰਨੇ ਆ ਵੀ ਇਹ ਮੁਲਾਜ਼ਮ ਨੇ, ਇਹ ਪੁਲਿਸ ਵਾਲੇ ਨੇ ਵੀ ਜਿਹੜੇ ਬੈਠੇ ਇਹ ਗੁੰਡਾ ਕਰਦੇ ਨੇ, ਇਹ ਗੁੰਡਾਗਰਦੀ ਚਲਾਉਂਦੇ ਪਏ ਨੇ ਨਾ, ਵੀ ਐਵੇਂ ਤਾਂ ਮਾਰੀ ਜਾਣ ਤਾਂ ਸਾਰਿਆਂ ਦਾ ਕੀ, ਚੱਲ ਗਰੀਬ ਨੇ ਰੇਤਾ ਹੀ ਲਿਆਂਦਾ, ਨਸ਼ੇ ਵਾਲਿਆਂ ਨੂੰ ਕੁੱਟਣ ਖਾਂ, ਕਿੰਨਾ ਚਿੱਟਾ ਵਿਕਦਾ ਪਿਆ ਉਹਨਾਂ ਨੂੰ ਘੰਟਾ ਵੀ ਨਹੀਂ ਅੰਦਰ ਰੱਖਦੇ ਤੇ ਮਿੰਟ ਲਾਉਂਦੇ ਨੇ, ਛੱਡ ਦਿੰਦੇ ਨੇ, ਪੈਸੇ ਲੈਂਦੇ ਆਂਦੇ ਨੇ, ਛੱਡ ਦਿੰਦੇ ਨੇ।
ਹੁਣ ਕੀ ਮੰਗ ਕੀ ਕਰਦੇ ਹੋ?
ਤੇ ਇਹਨਾਂ ਦਾ ਕੀ ਕਸੂਰ ਸੀ ਦੱਸੋ ਸਾਨੂੰ? ਤਾਂ ਇਨਸਾਫ, ਇਨਸਾਫ ਕੀ, ਅਸੀਂ ਤਾਂ ਨੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਮੁੰਡਾ।
ਇਹ ਮੁੰਡਾ ਜਿਹੜਾ ਕੋਲ ਬੈਠਾ ਇਹ ਵੀ ਨਾਲ ਸੀਗਾ?
ਇਹ ਨਾਲ ਹੀ ਸੀ।
ਇਹਨੂੰ ਕੁੱਟਿਆ ਨੇ।
ਹਾਂਜੀ, ਕੀ ਨਾਮ ਹੈ ਰਾਜੀ? ਆਕਾਸ਼ਦੀਪ। ਜਦੋਂ ਤੁਹਾਨੂੰ ਰੋਕਿਆ ਉਦੋਂ ਕੋਈ ਪੁਲਿਸ ਮੁਲਾਜ਼ਮ ਵੀ ਨਾਲ ਸੀਗੇ?
ਪੁਲਿਸ ਮੁਲਾਜ਼ਮ ਹੈਗੇ ਸੀ।
ਵਰਦੀ 'ਚ ਸੀਗੇ?
ਇੱਕ ਵਰਦੀ ਦਾ ਸੀ ਤੇ ਇੱਕ ਦਾ ਕੁੜਤਾ ਪਜਾਮਾ ਪਾਇਆ ਹੋਇਆ ਸੀ, ਸਿਵਲ ਸੀਗਾ।
ਕੀ ਕਹਿੰਦੇ ਸੀ ਕਿ ਮਾਈਨਿੰਗ ਵਿਭਾਗ ਵਾਲੇ ਆ?
ਹਾਂਜੀ।
ਦੋ ਜਣੇ ਉਹ ਸੀ, ਬਾਕੀ ਚੌਂਕੀ ਫਿਰ ਲਿਆਂਦਾ ਨੇ।
ਦੋ ਜਣੇ ਹੈਗੇ ਸੀ, ਪੈਸੇ ਮੰਗਦੇ ਸੀ ਵੀ 40 ਤੋਂ 50 ਹਜ਼ਾਰ ਰੁਪਈਆ ਦਿਓ ਵੀ ਤੁਹਾਨੂੰ ਛੱਡਣਾ ਆ।
ਹਾਂ।
ਸਾਡੇ ਕੋਲ ਮੌਕੇ ਤੇ ਨਹੀਂ ਪੈਸਾ ਸੀ। ਸਾਨੂੰ ਉੱਥੋਂ ਫੜ ਕੇ ਚੌਂਕੀ ਲੈ ਗਏ ਨੇ।
ਤੇ ਉੱਥੋਂ ਫੜ ਕੇ ਕਿੱਥੇ ਲੈ ਗਏ? ਹੂੰ।
ਚਾਰ ਜਣੇ ਸੀਗੇ, ਸਾਨੂੰ ਕੁੱਟਾ ਮਾਰਾ ਉਹਨਾਂ।
ਹੂੰ।
ਦੋ ਜਣੇ ਨੂੰ ਤਾਂ
ਚੌਂਕੀ ਕਿੰਨੇ ਜਣਿਆਂ ਨੂੰ ਲੈ ਗਏ ਸੀ?
ਸਾਨੂੰ ਚਾਰ ਜਣੇ ਨੂੰ ਲੈ ਗਏ ਨੇ।
ਦੋ ਮੁੰਡੇ ਸੀ ਟਰੈਕਟਰ ਵਾਲੇ, ਦੋ ਜਣੇ ਸੀ।
ਹਾਂ।
ਦੋਵਾਂ ਉਹਨਾਂ ਨੂੰ ਵੀ ਕੁੱਟਾ, ਸਾਨੂੰ ਵੀ ਕੁੱਟਾ ਮਾਰਾ ਉਹਨਾਂ। ਤੇ ਇਹ ਮੁੰਡਾ ਮੇਰੇ ਮਾਸੀ ਦਾ ਹੈਗਾ ਹੈ, ਤੇ ਇਹਨੂੰ ਬਹੁਤ ਕੁੱਟਾ ਉਹਨਾਂ ਵੀ ਮਤਲਬ ਜਾਨੋਂ ਹੀ ਮਾਰ ਦਿੱਤਾ ਸੀ।
ਹਾਂ, ਨਾਲ ਦੀ ਨਾਲ ਹੀ ਲੱਗਦੇ ਉਹਨਾਂ ਨਾਲ।
ਲੱਗਦੀ ਨਾ, ਅਸੀਂ ਇੱਥੇ ਹੱਥ ਖੜੀ ਲਾਵਾਂਗੇ ਤੇ ਇਸ ਦੀ ਲਾਸ਼ ਚਲਾਵਾਂਗੇ, ਨਹੀਂ ਤਾਂ ਨਹੀਂ ਦੇਵਾਂਗੇ।
ਮੈਂ ਦੇਖ ਲਿਆ ਬੀਬੀ, ਮੈਂ ਦੇਖ ਲਿਆ ਬਹੁਤ ਜੇ ਮੁੰਡੇ ਨੂੰ ਮਾਰਦਾ ਤੇ ਹੋਰ ਇਸ ਤੋਂ ਬਾਅਦ ਕੀ ਹਾਲਾਤ ਹੈ ਤੁਹਾਡੇ ਯਾਰ।
ਇਹ ਬਲਕਾਰ ਸਿੰਘ ਦੇ ਬੜਾ ਖੂਨ ਲੱਗਿਆ ਵਾ, ਵਾਰ-ਵਾਰ ਵਾਕਿਆ ਕਰ ਰਿਹਾ। ਰੇਤਾ ਮੰਗਵਾਉਣਾ ਹੋਵੇ ਹੁਣੇ ਆ ਜਾਏਗਾ, ਪੈਸੇ ਨਾਲ ਮਿਲੀ ਭੁਗਤ ਨਾਲ।
ਤੇ ਇਹ ਗਰੀਬਾਂ ਨੇ ਘਰ ਜਾ ਕੇ ਵੇਖਿਆ ਜਾਵੇ, ਇੱਕ ਗਰੀਬ ਘਰ ਨੇ ਰੇਤੀ ਦੀ ਟਰਾਲੀ ਮੰਗਾਈ
ਬਹੁਤ
ਐਮਪੀ
ਪੈਸੇ ਨਾਲ,
ਮਹਿੰਗਾਈ ਤੇ ਫਿਰ ਕੀ ਹੋ ਗਿਆ, ਥੋੜੀ ਮਿੱਟੀ ਹੈ, ਕਿਹੜਾ ਕੋਈ ਆ ਬੰਦੇ ਬੰਦੇ ਮਾਰ।
ਉਹ ਫੜੀ ਗਈ ਟਰਾਲੀ।
ਐਮਪੀ ਸਾਹਿਬ, ਕੀ ਕਹਿਣਾ ਚਾਹੋਗੇ ਜੋ ਇਹ ਮਾਮਲਾ ਸਾਹਮਣੇ ਆਇਆ ਹੈ?
ਇਹ ਬੜੀ ਮੰਦਭਾਗੀ ਜਿਹੜੀ ਹੈ, ਪੁਲਿਸ ਨੇ ਤਸ਼ੱਦਦ ਕਰਕੇ ਇੱਕ ਨੌਜਵਾਨ ਨੂੰ ਸਿਰਫ ਘਰ ਦਾ ਮਕਾਨ ਬਣਾਉਣ ਵਾਸਤੇ ਰੇਤਾ ਕਿਸੇ ਤੋਂ ਮੰਗਵਾ ਰਿਹਾ ਸੀਗਾ ਤੇ ਉਹ ਪੈਸੇ ਦੇ ਕੇ ਟਰਾਲੀ ਇਹਨਾਂ ਨੇ ਰਸਤੇ ਫੜ ਲਈ ਤੇ ਪਤਾ ਹੀ ਲੈਣ ਗਿਆ ਸੀ ਮੇਰੀ ਟਰਾਲੀ ਕਿਉਂ ਨਹੀਂ ਆਈ।
ਹੂੰ
ਤੇ ਪੁਲਿਸ ਦੇ ਐਡਾ ਦਿਮਾਗ ਖਰਾਬ ਹੈ ਜਿਹੜਾ ਇੱਥੇ ਖਾਸ ਕਰਕੇ ਬਲਕਾਰ ਇੱਥੇ ਇਹਦੇ ਮੂੰਹ ਨੂੰ ਖੂਨ ਲੱਗਿਆ ਹੈ।
ਹਾਂਜੀ ਹਾਂਜੀ।
ਇਸ ਬੰਦੇ ਨੇ ਇੱਥੇ ਕਿੰਨੇ ਲੋਕਾਂ ਨੂੰ ਮਰਵਾਤਾ ਆਹ ਸ਼ਰੇਆਮ, ਤੇ ਪੁਲਿਸ ਜਿੰਨੀ ਦੇਰ ਤੱਕ ਉਹਨੂੰ ਉਦੋਂ ਤੱਕ ਅਸੀਂ ਬਿਲਕੁਲ ਹੀ ਇਹ ਜਿਹੜਾ ਜਿੰਨੇ ਬਾਅਦ ਚੋਂ ਪਹਿਲਾਂ ਉਹਨੂੰ ਫੜ ਕੇ ਅੰਦਰ ਦੇਣ, ਫਿਰ ਇਹ ਕਰਾਂਗੇ। ਐਡਾ ਕਮੀਨਾ ਇਹਨੂੰ ਇਹ ਤਾਂ ਇੱਥੇ ਐਸਐਸਪੀ ਤੋਂ ਉੱਪਰ ਇੱਥੇ ਘੁਬਾਇਆ ਚੌਂਕੀ ਨੂੰ ਐ ਗ੍ਰੈਬ ਕੀਤਾ ਹੋਇਆ।
ਇਸ ਬੰਦੇ ਨੂੰ ਇੱਥੇ ਪਤਾ ਨਹੀਂ ਕਿੰਨੇ ਸਾਲ ਹੋ ਗਏ ਨੇ, ਇਹ ਤੈਨਾਤ ਇੱਥੇ ਹੈ।
ਇਹ ਲਗਾਤਾਰ ਐਸਐਸਪੀ ਤੋਂ ਹੀ ਉੱਪਰ ਪਾਵਰ ਇਹਦੀ, ਇਹ ਪਤਾ ਨਹੀਂ ਕਿਹਦੀ ਕਰ।
ਇਹ ਐਸਐਸਪੀ ਇਹ ਮਹੀਨਾ ਦਿੰਦਾ, ਇਹ ਮਹੀਨਾ ਦਿੰਦਾ ਡੀਐਸਪੀ ਨੂੰ।
ਇਹ ਗੱਲ ਕਰ ਲਵਾਂ ਐਮਪੀ ਸਾਹਿਬ ਜੀ।
ਇਸ ਕਰਕੇ ਮੇਰੀ ਮੰਗ ਹੈ ਸਰਕਾਰ ਤੋਂ, ਲੋਕ ਤਾਂ ਡੁੱਬੇ ਪਏ, ਉਹ ਤੁਸੀਂ ਕਿੱਥੇ ਵੜੇ ਬੈਠੇ ਹੋ, ਕੁੜੀ ਉਹ ਜ਼ਮੀਨ ਦੇ ਵਿੱਚ ਵੜੇ ਹੋ, ਉਹ ਲੋਕ ਡੁੱਬੀ ਜਾਂਦੇ ਆ, ਮਕਾਨ ਡਿੱਗੀ ਜਾਂਦੇ ਆ।
ਇੱਕ
ਅੱਜ ਤੁਸੀਂ ਮਾਈਨਿੰਗ ਐਕਟ ਲਾਈ ਖੜੇ ਹੋ ਤੇ ਬੰਦੇ ਮਾਰ ਰਹੇ ਹੋ, ਤਾਂ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਇਸ ਰਾਜ ਪਾਕ ਤੇ ਬੈਠਿਆਂ ਨੂੰ। ਤੇ ਇਹਨਾਂ ਨੂੰ
ਉਹ 25 25 ਟਰਾਲੀਆਂ ਜਾਂਦੀਆਂ ਪਈ ਡੇਲੀ ਉਧਰ, ਉਹਨੂੰ ਰੋਕਿਆ ਜਾਵੇ, ਉਹਨਾਂ ਤੇ ਰੋਕਿਆ ਜਾਵੇ।
ਉਹ ਆਪ ਜਿਹੜੀ ਹੈ ਵੀ ਆਪਦੀ ਕਰ ਰਿਹਾ, ਇਹਨਾਂ ਨੂੰ ਸਮੱਤ ਆਉਣੀ ਚਾਹੀਦੀ, ਰੱਬ ਦੇਵੇ ਵੀ ਆ ਨੌਜਵਾਨ ਦਾ ਕੀ ਕਸੂਰ ਸੀ।
ਪੜ੍ਹਦਾ ਸੀ ਕਹਿੰਦੇ, ਬੀਏ ਕਰ ਰਿਹਾ ਸੀ।
ਇਹ ਕੁੱਟ-ਕੁੱਟ ਕੇ ਬੀਏ ਕਰ ਰਿਹਾ ਸੀ ਤੇ ਸਟੂਡੈਂਟ ਸੀ ਤੇ ਕੁੱਟ-ਕੁੱਟ ਕੇ ਮਾਰਤਾ ਵੀ ਇਹ ਮਕਾਨ ਆਪਦਾ ਕਿਉਂ ਜੇ ਬਰਸਾਤਾਂ ਨਾਲ ਡਿੱਗ ਪਿਆ ਤੇ ਕਿਉਂ ਬਣਾ ਲਏਗਾ।
ਹੂੰ
ਇੰਨੀ ਕਮੀਨੀ, ਇੰਨੀ ਮਾੜੀ ਹਰਕਤ ਜਿਹੜੀ ਹੈ ਮੈਂ ਅੱਜ ਤੱਕ ਕਦੇ ਨਹੀਂ ਦੇਖੀ ਜਿੰਨੀ ਇਸ ਘੁਬਾਇਆ ਚੌਂਕੀ ਵਿੱਚ ਹੋਈ ਹੈ। ਔਰ ਇਹ ਜਿਹੜਾ ਇੱਥੇ ਬਲਕਾਰ ਚੰਦ ਕੇ ਸਿੰਘ ਹੈ, ਕੌਣ ਹੈ ਇਹ? 5 6 4 ਜਦੋਂ ਦੀ ਸਰਕਾਰ ਆਈ ਉਦੋਂ ਇੱਥੇ ਹੀ ਹੈ ਤੇ ਪਤਾ ਨਹੀਂ ਕਿਹਦੇ ਇੱਥੇ ਪਾਵਰ ਨਾਲ ਇੱਥੇ ਆ ਕੇ ਬੈਠਾ ਹੈ। ਇਹ ਪੋਲੀਟੀਸ਼ੀਅਨ ਜਿਹੜੇ ਉਹਨਾਂ ਨੂੰ ਵੀ ਇਹਦੇ ਨਾਲ ਇਨਵੋਲਵ ਕਰਨਾ ਚਾਹੀਦਾ, ਜਿਹੜੇ ਉਹਨਾਂ ਨੂੰ ਇੱਥੇ ਵਾਰ-ਵਾਰ ਲਿਆ ਕੇ ਇੱਥੇ ਪਰਮਾਨੈਂਟ ਕਰ ਰਹੇ। ਤੇ ਐਸਐਸਪੀ ਜਿਹੜੀ ਪੁਲਿਸ ਹੈ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਇਹੋ ਜਿਹੇ ਬੰਦੇ ਅਫਸਰ, ਕਰਪਟ ਬੰਦੇ ਜਿਹੜੇ ਹੈ, ਤੁਸੀਂ ਚੁਣ ਚੁਣ ਕੇ ਕ੍ਰਿਮੀਨਲ ਬੰਦਿਆਂ ਨੂੰ ਐਸਐਚਓ ਦੇ ਇੰਚਾਰਜ ਲਾਇਆ ਵਾ।
ਸਰ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਤੁਹਾਡਾ ਜਿਹੜਾ ਰਿਹਾਇਸ਼ ਹੈ ਉਹ ਵੀ ਇਸੇ ਚੌਂਕੀ ਦੇ ਅੰਦਰ ਹੀ ਆਉਂਦੀ ਹੈ।
ਜੀ।
ਕੀ ਤੁਸੀਂ ਉੱਚ ਅਧਿਕਾਰੀਆਂ ਨਾਲ ਪਹਿਲਾਂ ਕਦੇ ਗੱਲ ਕੀਤੀ ਜਾਂ ਹੁਣ ਕਰੋਗੇ ਗੱਲ, ਜੇ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ ਜਾਂ ਇਸ ਤਰ੍ਹਾਂ ਦੀ ਹੋ ਰਿਹਾ?
ਉੱਚ ਅਧਿਕਾਰੀ ਕਿਹੜੇ ਨੇ? ਇਹ ਉੱਚ ਅਧਿਕਾਰੀ ਤੇ ਆਪ ਉਸ ਤਰ੍ਹਾਂ ਦੇ ਬੈਠੇ ਜਿਨ੍ਹਾਂ ਨੂੰ ਕੋਈ ਪਤਾ ਹੀ ਹੈ ਨਹੀਂ ਇਹਦੇ ਬਾਰੇ ਕਿੰਨੀਆਂ ਕੋ ਭੌਂ ਭੌਂ ਕੇ ਇੱਕ ਦਿਨ ਵੀ ਪਾਸੇ ਨਹੀਂ ਜਾਂਦਾ। ਇੱਥੇ ਘੁਬਾਇਆ ਚੌਂਕੀ ਦੇ ਵਿੱਚ ਹੀ ਰਹਿੰਦਾ ਤੇ ਕਿਸੇ ਦੀ ਕੋਈ ਪਰਵਾਹ ਨਹੀਂ ਇਹਨੂੰ, ਐਸਐਸਪੀ ਛੱਡ ਕੇ ਤੇ ਮੇਰੇ ਖਿਆਲ ਤਾਂ ਮੁੱਖ ਮੰਤਰੀ ਦੀ ਵੀ ਕੋਈ ਪਰਵਾਹ ਨਹੀਂ ਹੋਣੀ। ਇੰਨੀ ਕਿ ਇਹਨੂੰ ਪਾਵਰਾਂ ਦਿੱਤੀਆਂ ਹੋਈਆਂ ਪਤਾ ਨਹੀਂ ਕਿਸ ਬੰਦੇ ਨੇ। ਇਸ ਕਰਕੇ ਇਹਨੂੰ ਜਿੰਨੀ ਦੇਰ ਤੱਕ ਅਰੈਸਟ ਨਹੀਂ ਹੁੰਦਾ ਉਦੋਂ ਤੱਕ ਇਹ ਅਸੀਂ ਡੈੱਡ ਬੋਡੀ ਜਿਹੜੀ ਹੈ ਇਹ ਪਾਸੇ ਨਹੀਂ ਜਾਣਾ।
ਐਮਪੀ ਸਾਹਿਬ ਕੱਲ ਵੀ
ਕਿੰਨੀ ਮਾੜੀ ਹਰਕਤ ਇਹਨੇ ਕੀਤੀ ਹੈ। ਇਸ ਕਰਕੇ ਜਿੰਨੇ ਵੀ ਇਹਦੇ ਮੁਲਾਜ਼ਮ ਸੀ, ਚਾਹੇ ਕੋਈ ਮਾਈਨਿੰਗ ਵਾਲਾ ਸੀ, ਚਾਹੇ ਕੋਈ ਕੋਈ ਸੀਗਾ, ਤੇ ਉਹਨਾਂ ਨੂੰ ਜਿਹੜਾ ਅੰਦਰ ਇੱਥੇ ਦੇਣਾ ਚਾਹੀਦਾ, ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ।
ਐਮਪੀ ਸਾਹਿਬ, ਕੱਲ ਵੀ ਧਰਨਾ ਲੱਗ ਰਿਹਾ ਬੱਗੇ ਮੋੜ ਤੇ, ਤੁਸੀਂ ਵੇਖੋ ਧਰਨੇ ਹੀ ਇੱਥੇ।
ਇਹ ਸਰਕਾਰ ਹੀ ਇਸ ਤਰ੍ਹਾਂ ਦੀ ਹੈ। ਸਰਕਾਰ ਕਿੱਥੇ ਹੈ? ਸਰਕਾਰ ਹੈ ਹੀ ਨਹੀਂ। ਪੰਜਾਬ ਦੀ ਸਰਕਾਰ ਕਿਤੇ ਵੀ ਹੈ ਨਹੀਂ।
ਇਹ ਸਿਰਫ ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਇਹਨਾਂ ਨੇ ਅੱਗੇ ਲਾਇਆ ਹੋਇਆ ਹੈ ਵੀ ਕ੍ਰਾਈਮ ਕਰੀ ਜਾਓ, ਲੋਕਾਂ ਨੂੰ ਮਾਰੀ ਜਾਓ, ਕੋਈ ਜਿੱਥੇ ਮਰਜ਼ੀ ਕਿਸੇ ਨੂੰ ਮਾਰਦੇ, ਕੋਈ ਪੁੱਛਗਿੱਛ ਨਹੀਂ। ਕੋਈ ਅੱਕ ਵੀ ਆਦਮੀ ਅੱਜ ਸੇਫ ਨਹੀਂ ਹੈਗਾ ਕਿ ਉਹ ਆਪਦੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀ ਸਕੇ। ਇਸ ਕਰਕੇ ਇਹਦਾ ਜਿਹੜਾ ਹੈਗਾ ਹੈ, ਇਹਨੂੰ ਨਿਆਂ ਦਵਾ।